ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਜਿਹੜੀ ਸਾਡੀ ਆਵਾਜ਼ ਹੈ ਆਮ ਲੋਕਾਂ ਤੱਕ ਪਹੁੰਚਾ ਰਹੇ ਹਾਂ। ਅਸੀਂ ਆਮ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਪਿਛਲੇ ਸਾਲ ਦੂਸਰੇ ਮਹੀਨੇ ਦੇ ਵਿੱਚ 9 ਤਰੀਕ ਨੂੰ 2023 ਦੇ ਵਿੱਚ ਸਾਡੀ ਮੀਟਿੰਗ ਹੋਈ ਸੀ ਟਰਾਂਸਪੋਰਟ ਮੰਤਰੀ ਨਾਲ। 2 ਮਹੀਨਿਆਂ ਦਾ ਸਾਨੂੰ ਲਿਖਤੀ ਰੂਪ ਦੇ ਵਿੱਚ ਸਮਾਂ ਦਿੱਤਾ ਗਿਆ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਦਾ ਜਿਹੜਾ ਪੱਕੇ ਤੌਰ ਤੇ ਹੱਲ 2 ਮਹੀਨਿਆਂ ਦੇ ਵਿੱਚ ਕੱਢ ਦਾਂਗੇ। 2 ਮਹੀਨੇ ਵੀ ਲੰਘੇ, ਉਦੋਂ ਬਾਅਦ 'ਚ 1 ਜੁਲਾਈ ਨੂੰ ਸਾਡੀ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ। ਉੱਥੇ ਵੀ ਉਹਨਾਂ ਵੱਲੋਂ 1 ਮਹੀਨੇ ਦਾ ਟਾਈਮ ਬਾਉਂਡ ਕੀਤਾ ਗਿਆ, ਪਰ ਫਿਰ ਵੀ ਉਸ ਤੋਂ ਬਾਅਦ ਦੇ ਵਿੱਚ ਸਾਡਾ ਹੱਲ ਨਹੀਂ ਕੀਤਾ ਗਿਆ। ਹੁਣ ਪਿਛਲੇ ਦਿਨੀ 2 ਤਰੀਕ ਨੂੰ ਜਿਹੜੀ ਟਰਾਂਸਪੋਰਟ ਮੰਤਰੀ ਨਾਲ ਸਾਡੀ ਮੀਟਿੰਗ ਹੋਈ ਹੈ, ਉਹਦੇ ਵਿੱਚ ਟਰਾਂਸਪੋਰਟ ਮੰਤਰੀ ਵੱਲੋਂ ਸਾਡਾ ਮੰਗ ਪੱਤਰ ਹੈ ਜਿਹੜਾ ਉਹ ਵਿਚਾਰਿਆ ਨਹੀਂ ਗਿਆ। ਆਪਦੇ ਕੋਲੋਂ ਹੀ ਉਹਨਾਂ ਨੇ ਬਿਆਨ ਜਾਰੀ ਕੀਤੇ ਨੇ ਵੀ ਅਸੀਂ 8 ਸਾਲਾਂ ਲਈ ਇਹਨੂੰ ਕਰ ਰਹੇ ਹਾਂ। ਅਸੀਂ ਉੱਥੇ ਮੰਗ ਕੀਤੀ ਸੀ ਵੀ ਸਾਨੂੰ ਕਲੀਅਰ ਕਰੋ ਵੀ ਤੁਸੀਂ ਕੀ ਕਰ ਰਹੇ ਹੋ। ਉਹ 'ਚ ਫਿਰ ਉਹ ਵਾਰ-ਵਾਰ ਸਮਾਂ ਦੇ ਕੇ ਅਸੀਂ 15 ਦਿਨ ਦਾ ਸਮਾਂ ਦਿਓ, ਸਾਨੂੰ 10 ਦਿਨ ਦਾ ਸਮਾਂ ਦਿਓ। ਸੋ ਉਹਨਾਂ ਵੱਲੋਂ ਕਿਤੇ ਨਾ ਕਿਤੇ ਸਾਨੂੰ ਬੁਲਾ ਕੇ ਤੇ ਗੱਲਾਂ ਦੇ ਵਿੱਚ ਸਮਝਾਇਆ ਵੀ ਗਿਆ ਵੀ ਇਹ ਹੜਤਾਲ ਭਾਵੇਂ ਤੁਸੀਂ ਇੱਕ ਦਿਨ ਦੀ ਜਗ੍ਹਾ ਭਾਵੇਂ 10 ਦਿਨ ਕਰ ਲਓ, ਸਾਨੂੰ ਕੀ ਫਰਕ ਪੈਣਾ, ਕਿਉਂਕਿ ਜਿੱਥੋਂ ਤੱਕ ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਸੀ, ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਵੀ ਉਹਨਾਂ ਨੂੰ ਆਮ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਫਿਕਰ ਨਹੀਂ ਹੈਗਾ। ਅਸੀਂ ਵੀ ਕਿਸੇ ਦੇ ਧੀ ਪੁੱਤ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਹੈ ਇੱਥੇ ਬਹਿਣ ਦਾ, ਸਾਡੀਆਂ ਮਜਬੂਰੀਆਂ ਨੇ। ਹੁਣ ਇਸੇ ਕਰਕੇ ਅਸੀਂ 6, 7, 8 3 ਰੋਜ਼ਾ ਹੜਤਾਲ ਦਾ ਜਿਹੜਾ ਐਲਾਨ ਕੀਤਾ ਹੈ। ਅੱਜ ਪਹਿਲਾ ਦਿਨ ਹੈ। ਇਸ ਤੋਂ ਬਾਅਦ ਦੇ ਵਿੱਚ ਕੱਲ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੇ ਘਰ ਅੱਗੇ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ। ਅਗਰ ਉੱਥੇ ਸਾਡਾ ਕੋਈ ਵੀ ਪੁਖਤਾ ਹੱਲ ਹੈ ਜਿਹੜਾ ਨਹੀਂ ਕੱਢਿਆ ਜਾਂਦਾ, ਤਾਂ ਇਹ ਧਰਨਾ ਜਿਹੜਾ ਸਾਡਾ ਅਣਮਿੱਥੇ ਸਮੇਂ ਲਈ ਜਾਂ ਕੇਜਰੀਵਾਲ ਦੇ ਘਰ ਵੱਲ ਨੂੰ ਅਸੀਂ ਕੂਚ ਕਰਾਂਗੇ। ਇਹ ਸਾਡਾ ਐਲਾਨ ਹੈ Punjab Roadways PRTC Contract Worker Union 25/11 ਦਾ। ਔਰ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ, ਕਿਉਂਕਿ 15-15, 20-20 ਸਾਲਾਂ ਤੋਂ ਕੱਚੇ ਤੌਰ ਤੇ ਕੰਮ ਕਰਦੇ ਅਸੀਂ ਮਹਿਕਮੇ ਦੇ ਵਿੱਚ ਆ ਰਹੇ ਹਾਂ। ਜੇ ਅਦਾਰਿਆਂ ਨੂੰ ਬਚਾਉਣਾ ਹੈ, ਸਰਕਾਰੀ ਬੱਸਾਂ ਦੀਆਂ ਸਹੂਲਤਾਂ ਲੈਣੀਆਂ ਤੇ ਇਹਨਾਂ ਦੇ ਵਿੱਚ ਮੁਲਾਜ਼ਮਾਂ ਦਾ ਰੈਗੂਲਰ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ। ਆਹ ਰੈਗੂਲਰ ਮੁਲਾਜ਼ਮ ਹੋਣਗੇ ਤਾਂ ਹੀ ਇਹ ਅਦਾਰੇ ਚੱਲਦੇ ਰਹਿਣਗੇ, ਨਹੀਂ ਤਾਂ ਇਹ ਕੰਪਨੀਆਂ ਨੂੰ ਵੇਚਣ ਦੀ ਤਿਆਰੀ ਕਰੀ ਬੈਠੇ ਨੇ। ਆਮ ਲੋਕ ਅੱਗੇ ਆਉਣ ਤੇ ਸਾਥ ਦੇਣ। ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਜੋ ਇੱਥੇ ਸਾਡੀ ਖਬਰ ਹੈ ਲੈਣ ਆਏ ਨੇ।
ਦੇਖੋ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਉਦੋਂ ਅਸੀਂ ਪੰਜਾਬ ਰੋਡਵੇਜ ਯਾਨੀ ਕਿ ਟਰਾਂਸਪੋਰਟ ਵਿਭਾਗ ਦੇ ਜਿੰਨੇ ਵੀ ਕੱਚੇ ਮੁਲਾਜ਼ਮ ਸੀਗੇ, ਅਸੀਂ ਸਾਰਿਆਂ ਨੇ ਬੱਸਾਂ ਦੇ ਵਿੱਚ ਆਪਣਾ ਭੰਡੀ ਪ੍ਰਚਾਰ ਕੀਤਾ ਸੀਗਾ ਪਿਛਲੀਆਂ ਸਰਕਾਰਾਂ ਦੇ ਖਿਲਾਫ। ਅਸੀਂ ਕਿਹਾ ਸੀ ਵੀ ਚਲੋ ਕੋਈ ਬਦਲਾਅ ਵਾਲੀ ਨੀਤੀ ਲੈ ਕੇ ਆਊਗੀ, ਵਧੀਆ ਸਰਕਾਰ ਲੈ ਕੇ ਆਊ, ਤਾਂ ਲੋਕਾਂ ਨੇ ਆਮ ਆਦਮੀ ਦੀ ਪਾਰਟੀ ਸਰਕਾਰ 92 ਸੀਟਾਂ ਲੈ ਕੇ ਬਣਾਈ ਸੀ। ਸਾਨੂੰ ਵੀ ਕਿਤੇ ਨਾ ਕਿਤੇ ਜਾ ਕੇ ਐਂ ਹੋਇਆ ਸੀ ਕੱਚੇ ਮੁਲਾਜ਼ਮਾਂ ਨੂੰ ਵੀ ਚਲੋ ਸਾਡੀ ਜਿਹੜੀ ਮੰਗਾਂ ਨੇ, ਜਿਹੜਾ ਸਾਡੇ ਵਿਭਾਗ ਦਾ ਕੋਈ ਨਿੱਜੀਕਰਨ ਹੈ ਜਾਂ ਸਾਡੇ ਕੋਈ ਵਿਭਾਗ ਦਾ ਮਸਲਾ, ਸਾਡੇ ਕੱਚੇ ਮੁਲਾਜ਼ਮ ਜਿਹੜੀ ਮੰਗਾਂ ਨੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ, ਚਾਹੇ ਵਿਭਾਗ ਨੂੰ ਨਿੱਜੀਕਰਨ ਰੋਕਣ ਦੀ ਮੰਗ ਹੈ, ਚਾਹੇ ਸਾਡੇ ਵਿਭਾਗ ਦੇ ਵਿੱਚੋਂ ਕਿਲੋਮੀਟਰ ਸਕੀਮ ਜਿਹੜੀ ਬੱਸਾਂ ਨੇ ਉਹਨਾਂ ਨੂੰ ਬੰਦ ਕਰਨ ਦਾ ਮਸਲਾ ਗਾ, ਚਾਹੇ ਜਿਨ੍ਹਾਂ ਸਾਡੇ ਸਾਥੀਆਂ ਦੀ ਡਰਾਈਵਰ ਕੰਡਕਟਰਾਂ ਦੀ ਤਨਖਾਹ ਘੱਟ ਹੈ, ਚਾਹੇ ਉਹ ਵਾਧੇ ਦਾ ਮਸਲਾ ਗਾ। ਸਾਨੂੰ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਸੀ ਚਲੋ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਵੀ ਇਹ ਸਾਡੀਆਂ ਜਿਹੜੀ ਮੰਗਾਂ ਨੇ ਇਹ ਸਾਡੀਆਂ ਪੂਰੀਆਂ ਕਰਨਗੀਆਂ। ਲਾਲਜੀਤ ਭੁੱਲਰ ਨੇ ਵੀ ਸਾਡੇ ਇੱਕ ਵਾਰ ਧਰਨੇ ਦੇ ਵਿੱਚ ਆ ਕੇ ਕਿਹਾ ਸੀਗਾ, ਜੋ ਅੱਜ ਮੌਜੂਦਾ ਟਰਾਂਸਪੋਰਟ ਮੰਤਰੀ ਵੀ ਨੇ, ਉਹਨਾਂ ਨੇ ਕਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਵੀ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਜਿਹੜੀਆਂ ਮੰਗਾਂ ਨੇ ਤੁਹਾਡੀਆਂ ਵੀ ਇਹਨਾਂ ਦਾ 6 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਦਾ ਹੱਲ ਕਰ ਦਾਂਗੇ। ਪਰ ਇਹ ਸਰਕਾਰਾਂ ਵੀ ਪਿਛਲੀਆਂ ਸਰਕਾਰਾਂ ਦੇ ਵਾਂਗ ਲਾਰੇ ਲਾ ਰਹੀਆਂ ਨੇ ਤੇ ਟਾਈਮ ਜਿਹੜਾ ਆਪਣਾ ਟਪਾ ਰਹੀਆਂ ਨੇਗੀਆਂ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਮਾਨ ਕਹਿ ਰਹੇ ਨੇ ਵੀ ਪੰਜਾਬ ਬੰਦ ਪਿਛਲੇ ਵਾਰ ਕਿਸਾਨਾਂ ਨੇ ਕੀਤਾਗਾ, ਕਿਹਾ ਭਗਵੰਤ ਮਾਨ ਨੇ ਵੀ ਸਾਨੂੰ 100 ਕਰੋੜ ਦਾ ਜਿਹੜਾ ਘਾਟਾ ਪੈ ਗਿਆ। ਪਰ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈਗੀ ਵੀ ਯਾਰ ਚਲੋ ਪੰਜਾਬ ਦਾ ਇੱਕ ਦਿਨ ਬੰਦ ਹੋਇਆ ਸੀਗਾ, ਪਹਿਲਾਂ ਤੁਸੀਂ 2800-2800 ਕਰੋੜ ਦੇ ਕਰਜ਼ੇ ਲੈ ਕੇ, ਬੈਂਕਾਂ ਤੋਂ ਕਰਜ਼ਾ ਲੈ ਕੇ ਤੁਸੀਂ ਪੰਜਾਬ ਨੂੰ ਚਲਾ ਰਹੇ ਹੋਗੇ। ਉਸੇ ਤਰ੍ਹਾਂ ਸਾਡੇ ਜਿਹੜੇ ਵਿਭਾਗ ਦੀ ਜਿਹੜੀ ਸਥਿਤੀ ਹੈ, ਪੰਜਾਬ ਸਰਕਾਰ ਨੇ ਡਾਵਾਂਡੋਲ ਕਰਤੀ, 3 ਸਾਲਾਂ ਦੇ ਵਿੱਚ ਇੱਕ ਵੀ ਜਿਹੜੀ ਸਰਕਾਰੀ ਬੱਸ ਹੈ ਉਹ ਨਹੀਂ ਪਾਈ। ਉਹ ਔਰਤਾਂ ਦਾ ਸਫ਼ਰ ਫ੍ਰੀ ਹੋਣ ਕਰਕੇ, ਅਸੀਂ ਨਹੀਂ ਕਹਿੰਦੇ ਵੀ ਔਰਤਾਂ ਦਾ ਸਫ਼ਰ ਫ੍ਰੀ ਨਾ ਕਰੋ, ਅਸੀਂ ਕਹਿੰਦੇ ਕਰੋ, ਪਰ ਔਰਤਾਂ ਦਾ ਸਫ਼ਰ ਫ੍ਰੀ ਹੋਣ ਕਰਕੇ 52 ਸੀਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਜਿਹੜੀ ਬੱਸਾਂ ਦੀ ਓਵਰਲੋਡਿੰਗ ਜ਼ਿਆਦਾ ਹੁੰਦੀ ਹੈਗੀ, ਜਿਸ ਦੇ ਨਾਲ ਜਿਹੜੇ ਹਾਦਸੇ ਆਗੇ ਲਗਭਗ ਉਹ ਹੁੰਦੇ ਰਹਿੰਦੇ ਆ। ਸਾਡੀ ਨਾਲ ਇੱਕ ਲੋਕਾਂ ਦੇ ਨਾਲ ਜੁੜੀ ਹੋਈ ਮੰਗ ਸੀ, ਜੇ ਤੁਸੀਂ ਸਫ਼ਰ ਸਹੂਲਤ ਦੇਣਾ ਤਾਂ ਘੱਟੋ ਘੱਟ ਪੰਜਾਬ ਦੇ ਵਿੱਚ ਜਿਹੜੀ ਸਰਕਾਰੀ ਬੱਸਾਂ ਦੀ ਗਿਣਤੀ ਆ ਵੀ ਉਹਨੂੰ 10,000 ਕਰੋ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਵਰਗ ਹੈਗੇ ਜਾਂ ਸਾਡੇ ਸਟੂਡੈਂਟ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਆ, ਜਾਂ ਸਾਡੇ ਲੋਕ ਨੇ ਜਿਹੜੇ ਕੋਈ ਬਿਜ਼ਨਸਮੈਨ ਲੋਕ ਨੇ ਜਾਂ ਕੋਈ ਹੋਰ ਲੋਕ ਨੇਗੇ ਜਿਨ੍ਹਾਂ ਨੇ ਬੱਸਾਂ ਦੇ ਵਿੱਚ ਸਫ਼ਰ ਕਰਨਾ ਹੁੰਦਾਗਾ, ਤਾਂ ਜੋ ਉਹ ਜਿਹੜਾ ਆਪਣਾ ਸਫ਼ਰ ਆ ਉਹ ਵਧੀਆ ਢੰਗ ਨਾਲ ਕਰ ਸਕਣ ਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਸਾਡੀਆਂ ਸਾਰੀਆਂ ਮੰਗਾਂ ਸੀਗੀਆਂ ਜਿਸ ਦੇ ਵਿੱਚੋਂ ਪੰਜਾਬ ਸਰਕਾਰ ਪੱਲਾ ਝਾੜਦੀ ਹੋਈ ਨਜ਼ਰ ਆ ਰਹੀ ਹੈਗੀ। ਸੋ ਜਿਸ ਨੂੰ ਲੈ ਕੇ ਅਸੀਂ ਸਾਡੀ ਸੈਂਟਰ ਬਾਡੀ ਵੱਲੋਂ Punjab roadways PUNBUS PRTC contract worker union 25/11 ਵੱਲੋਂ ਪ੍ਰੋਗਰਾਮ ਉਲੀਕੇ ਗਏ ਹੈਗੇ 6, 7, 8। ਅੱਜ 6 ਤਰੀਕ ਨੂੰ ਸਾਡਾ ਜਿਹੜਾ ਹੜਤਾਲ ਦਾ ਅਸੀਂ ਅੱਜ ਬੈਠੇ ਆਂਗੇ, ਹੜਤਾਲ ਦੇ ਸਾਡੇ ਮੁਲਾਜ਼ਮ ਬੈਠੇ ਆਗੇ। ਕੱਲ੍ਹ ਨੂੰ 7 ਤਰੀਕ ਨੂੰ ਅਸੀਂ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ ਤੇ ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਹੋ ਸਕਦਾ ਸਾਨੂੰ ਦਿੱਲੀ ਜੋ ਇਹਨਾਂ ਦੇ ਕਨਵੀਨਰ ਲਾਏ ਹੋਏ ਨੇਗੇ ਅਰਵਿੰਦ ਕੇਜਰੀਵਾਲ ਜੀ, ਅਸੀਂ ਉਹਨਾਂ ਦੇ ਜਾ ਕੇ ਜਿਹੜਾ ਬੂਹਾ ਮੱਲੀਏ। ਸੋ ਸਾਡੀ ਪੰਜਾਬ ਸਰਕਾਰ ਨੂੰ, ਟਰਾਂਸਪੋਰਟ ਮੰਤਰੀ ਨੂੰ ਸਾਡੀ ਬੇਨਤੀ ਹੈਗੀ ਵੀ ਜਿਹੜੀਆਂ ਸਾਡੀਆਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਚਾਹੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕਰਨ ਦੀਆਂ ਨੇ, ਚਾਹੇ ਸਾਡੇ ਵਿਭਾਗ ਦੇ ਨਿੱਜੀਕਰਨ ਰੋਕਣ ਦੀਆਂ ਨੇ, ਜਾਂ ਸਾਡੇ ਜਿੰਨੇ ਹੋਰ ਵੀ ਮਸਲੇ ਆਗੇ, ਉਹਨਾਂ ਦਾ ਤੁਰੰਤ ਤੋਂ ਤੁਰੰਤ ਹੱਲ ਕਰੇ, ਤਾਂ ਜੋ ਅਸੀਂ ਮੁੜ ਕੇ ਆਪਣੀ ਜਿਹੜੀ ਡਿਊਟੀਆਂ ਨੇ ਚਲਾ ਸਕੀਏ। ਤੇ ਲੋਕਾਂ ਤੋਂ ਅਸੀਂ ਮਾਫੀ ਵੀ ਚਾਹੁੰਦੇ ਹਾਂਗੇ ਵੀ ਸਾਡਾ ਤੁਹਾਨੂੰ ਖੱਜਲ ਖੁਆਰੀ ਕਰਨ ਦਾ ਕੋਈ ਇਰਾਦਾ ਨਹੀਂ ਸੀ। ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹੈਗੇ ਵੀ ਜਿਹੜੇ ਸਾਡੀਆਂ ਮੰਗਾਂ ਸੀ, ਅਸੀਂ ਇਹ ਆਪਣੀ ਸਾਰੀਆਂ ਮੰਗਾਂ ਲੈ ਕੇ ਲਗਭਗ 1-2 ਮਹੀਨਾ ਪਹਿਲਾਂ ਅਸੀਂ ਟਰਾਂਸਪੋਰਟ ਮੰਤਰੀ ਤੇ ਸਾਡੇ ਵਿਭਾਗ ਦੇ ਜਿੰਨੇ ਵੀ ਉੱਚ ਅਧਿਕਾਰੀ ਆ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਵੀ ਸਾਡੀਆਂ ਆਹ ਮੰਗਾਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ, ਨਹੀਂ ਸਾਨੂੰ ਮਜਬੂਰਨ ਤੌਰ ਤੇ ਹੜਤਾਲ ਦੇ ਉੱਪਰ ਜਾਣਾ ਪਊਗਾ। ਪਰ ਸਾਡੇ ਟਰਾਂਸਪੋਰਟ ਅਧਿਕਾਰੀ, ਸਾਡੇ PRTC chairman ਤੇ ਸਾਡੇ ਹੋਰ ਟਰਾਂਸਪੋਰਟ ਮੰਤਰੀ ਨੇ ਜਿਹੜੀਆਂ ਗੱਲਾਂ ਨੇ, ਸਾਡੀਆਂ ਮੰਗਾਂ ਨੇ, ਉਹ ਮੰਨਣ ਤੋਂ ਇਨਕਾਰ ਕੀਤਾ ਗਾ। ਸੋ ਤਾਂ ਕਰਕੇ ਅੱਜ ਅਸੀਂ ਹੜਤਾਲ ਤੇ ਬੈਠੇ ਆਂਗੇ ਤੇ ਕਿ ਸਰਕਾਰ ਤੋਂ ਵੀ ਅਸੀਂ ਆਸ ਕਰਦੇ ਆਂਗੇ ਤੇ ਇੱਕ ਬੇਨਤੀ ਵੀ ਕਰਦੇ ਆਂਗੇ ਵੀ ਕਿਰਪਾ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਨੇ ਜਾਂ ਸਾਡੇ ਜਿਹੜੇ ਵੀ ਸਾਡੇ ਮਸਲੇ ਆ, ਸਾਡੇ ਵਿਭਾਗ ਦੇ ਮਸਲੇ ਆ, ਅਸੀਂ ਉਹਨਾਂ ਦਾ ਕੋਈ ਤੁਰੰਤ ਹੱਲ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਜਿਹੜੇ ਮੁੜ ਡਿਊਟੀਆਂ ਨੇ ਆਪਾਂ ਬਹਾਲ ਕਰ ਸਕੀਏ, ਅਸੀਂ ਮੁੜ ਡਿਊਟੀਆਂ ਤੇ ਜਾ ਸਕੀਏ ਤੇ ਜਿਹੜੇ ਲੋਕ ਨੇ ਅੱਜ ਖੱਜਲ ਖੁਆਰ ਹੋ ਰਹੇ ਹੈਗੇ, ਉਹਨਾਂ ਨੂੰ ਕਿਸੇ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।